ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਦਰਾਂ ਅਤੇ ਸੋਲਾਂ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਬੀਤੀ ਕੱਲ੍ਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੁਕ-ਰੁਕ ਕੇ ਹਲਕੇ ਦਰਮਿਆਨੀ ਤੋਂ ਲੈ ਕੇ ਠੀਕ-ਠਾਕ ਬਰਸਾਤ ਦੇਖਣ ਨੂੰ ਮਿਲੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ, ਜਿਸ ਦਾ ਨਤੀਜੇ ਵਜੋਂ ਪੰਜਾਬ ਦੇ ਵਿੱਚ ਹੁਣ ਪੰਦਰਾਂ ਅਤੇ ਸੋਲਾਂ ਜੁਲਾਈ ਨੂੰ ਵੀ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੇਗੀ। ਬੱਦਲਵਾਈ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਸਿਸਟਮ ਕੋਈ ਵੱਡਾ ਦਿਖਾਈ ਨਹੀਂ ਦੇ ਰਿਹਾ ਸਾਨੂੰ। ਇੱਕ ਬਠਿੰਡਾ ਸੰਗਰੂਰ ਦੇ ਉੱਪਰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਤੁਸੀਂ ਥੋੜ੍ਹਾ ਜਿਹਾ ਹੁਣ ਠੀਕ ਠਾਕ ਰਿਸਪੋਂਸ ਦੇ ਰਹੇ ਹੋ ਵੀਡੀਓਜ਼ ਨੂੰ। ਅਗਰ ਕੋਈ ਕਮੀ ਪੇਸ਼ੀ ਹੈ ਤਾਂ ਕਮੈਂਟ ਵਿੱਚ ਲਿਖ ਦਿਓ, ਅਸੀਂ ਉਹ ਕਮੀ ਪੇਸ਼ੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਗੱਲ ਕਰਾਂਗੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਤੇ। ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਅੱਜ ਦੀ ਦਿਨ ਦੀ ਗੱਲ ਕੀਤੀ ਹੋਵੇ ਤਾਂ ਬਣੀ ਰਹੇਗੀ। ਬੂੰਦਾਬਾਂਦੀ ਵੀ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਜਿਹਾ ਨਹੀਂ ਹੈ ਕਿ ਕਿਸੇ ਇੱਕ ਇਲਾਕੇ ਵਿੱਚ ਹੀ ਹੈ, ਪੰਜਾਬ ਦੇ ਓਵਰਆਲ ਸਾਰੇ ਹਿੱਸਿਆਂ ਦੇ ਵਿੱਚ ਬੂੰਦਾਬਾਂਦੀ ਦੇ ਹਾਲਾਤ ਬਣ ਸਕਦੇ ਨੇ। ਬਾਅਦ ਦੁਪਹਿਰ ਮੌਸਮ ਥੋੜ੍ਹਾ ਜਿਹਾ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਪਰ ਓਵਰਆਲ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤ ਤਾਂ ਨਹੀਂ ਹਨ, ਪਰ ਹਲਕੀ ਦਰਮਿਆਨੀ ਕਿਣਮਣ ਕਣੀ ਹੀ ਬਣੀ ਰਹੇਗੀ। ਕਈ ਵੀਰ ਕਹਿੰਦੇ ਨੇ ਕਿ ਕਿਣਮਣ ਕਣੀ ਤੋਂ ਤੁਸੀਂ ਜ਼ਿਆਦਾ ਇਨ ਜਾਣਕਾਰੀ ਨਹੀਂ ਦਿੰਦੇ, ਬਰਸਾਤ ਦੀ ਘੋਸ਼ਣਾ ਨਹੀਂ ਕਰਦੇ, ਕਿਉਂਕਿ ਦੇਖੋ ਜਿਸ ਤਰੀਕੇ ਦਾ ਸਿਸਟਮ ਬਣਿਆ ਹੁੰਦਾ ਉਸ ਤਰੀਕੇ ਦੇ ਹੀ ਹਾਲਾਤ ਸਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਰਸਾਤਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਕਿ ਇੱਕ ਪਿੰਡ ਵਿੱਚ ਭਾਰੀ ਮੀਂਹ ਹੋ ਜਾਂਦਾ ਤਾਂ ਦੂਜੇ ਪਿੰਡ ਵਿੱਚ ਸਿਰਫ ਕਿਣਮਣ ਕਣੀ ਹੁੰਦੀ ਹੈ। ਅਜਿਹੇ ਹਾਲਾਤ ਜਿਹੜੇ ਨੇ ਉਹ ਅਕਸਰ ਹੀ ਦੇਖਣ ਨੂੰ ਮਿਲਦੇ ਨੇ, ਜਿਵੇਂ ਕਿ ਕੱਲ੍ਹ ਦੇਖਣ ਨੂੰ ਮਿਲਿਆ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਰੂਪਨਗਰ ਜ਼ਿਲ੍ਹਾ ਹੋ ਗਿਆ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਦੇ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ। ਉਸੀ ਸ਼ਹਿਰ ਦੇ ਇੱਕ ਦਰਸ਼ਕ ਨੇ ਕਮੈਂਟ ਕੀਤਾ ਕਿ ਸਾਡੇ ਸ਼ਹਿਰ ਵਿੱਚ ਮੀਂਹ ਹੋਇਆ ਅਤੇ ਦੂਜੇ ਦਰਸ਼ਕ ਨੇ ਕਿਹਾ ਕਿ ਸਾਡੇ ਵਾਲੇ ਪਾਸੇ ਨਹੀਂ ਹੋਇਆ। ਤਾਂ ਇਸ ਦਾ ਮਤਲਬ ਇਹ ਵੀ ਹੁੰਦਾ ਕਿ ਬਰਸਾਤਾਂ ਵਿੱਚ ਅਕਸਰ ਦੇਖਣ ਨੂੰ ਮਿਲਦਾ ਕਿ ਕਈ ਵਾਰੀ ਬੰਨੇ ਤੋਂ ਬੰਨਾ ਵੀ ਪਾਣੀ, ਮੀਂਹ, ਬਰਸਾਤ ਆਪਣਾ ਜਿਹੜਾ ਹੁੰਦਾ ਹੈ ਹਿੱਸਾ ਛੱਡ ਜਾਂਦੀ ਹੈ। ਇੱਕ ਬੰਨੇ ਮੀਂਹ ਹੋ ਜਾਂਦਾ, ਦੂਜੇ ਖੇਤ ਵਿੱਚ ਮੀਂਹ ਨਹੀਂ ਹੁੰਦਾ। ਤਾਂ ਅਜਿਹੇ ਮਾੜੀ ਜਿਹੀ ਆਪਣਾ ਦੇਖ ਸਮਝ ਕੇ ਤੁਸੀਂ ਕਮੈਂਟ ਕਰਿਆ ਕਰੋ ਕਿ ਕਿਸ ਤਰੀਕੇ ਦੇ ਹਾਲਾਤ ਨੇ। ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਓਵਰਆਲ ਅੱਜ ਤਾਪਮਾਨ ਜਿਹੜਾ ਉਹ ਤੀਹ ਤੋਂ ਲੈ ਕੇ ਪੈਂਤੀ ਡਿਗਰੀ ਤੱਕ ਹੀ ਬਣਿਆ ਰਹੇਗਾ ਅਤੇ ਹਵਾ ਦੀ ਗਤੀ ਥੋੜ੍ਹੀ ਜਿਹੀ ਬਾਅਦ ਦੁਪਹਿਰ ਵੱਧ ਸਕਦੀ ਹੈ। ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਹਵਾ ਦੇ ਹਾਲਾਤ, ਹਨੇਰੀ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਓਵਰਆਲ ਮੌਸਮ ਅੱਜ ਠੀਕ ਹੀ ਬਣਿਆ ਰਹੇਗਾ। ਗੱਲ ਕਰਾਂਗੇ ਅਗਰ ਸੋਲਾਂ ਸੋਲਾਂ ਜੁਲਾਈ ਦੀ, ਤਾਂ ਸੋਲਾਂ ਜੁਲਾਈ ਨੂੰ ਵੀ ਥੋੜ੍ਹੇ ਜਿਹੇ ਗਰਜ ਚਮਕ ਦੇ ਹਾਲਾਤ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਖਾਸ ਤੌਰ 'ਤੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ। ਮਾਲਵਾ ਬੈਲਟ ਵਿੱਚ ਚਾਂਸ ਥੋੜ੍ਹੇ ਜਿਹੇ ਘੱਟ ਨੇ, ਪਰ ਜਦੋਂ ਵੀ ਬ ਬਾਰਿਸ਼ ਆਉਣ ਦੀ ਉਮੀਦ ਹੋਵੇਗੀ ਤਾਂ ਬਹੁਤ ਤੇਜ਼ ਬਾਰਿਸ਼ ਇਹਨਾਂ ਇਲਾਕਿਆਂ ਵਿੱਚ ਹੋ ਸਕਦੀ ਹੈ, ਜਿਵੇਂ ਕਿ ਬ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਬਾਅਦ ਦੁਪਹਿਰ ਕੱਲ੍ਹ ਨੂੰ ਜ਼ਿਆਦਾ ਉਮੀਦ ਹੈ ਬਾਰਿਸ਼ ਹੋਣ ਦੀ। ਅੱਜ ਬਾਅਦ ਦੁਪਹਿਰ ਦੇ ਵੀ ਚਾਂਸ ਬਣ ਰਹੇ ਨੇ, ਪਰ ਅੱਜ ਦੇ ਚਾਂਸ ਕੋਈ ਬਹੁਤ ਜ਼ਿਆਦਾ ਸਟਰੋਂਗ ਨਹੀਂ ਹਨ, ਕੋਈ ਬਹੁਤ ਜ਼ਿਆਦਾ ਤਗੜੇ ਨਹੀਂ ਹਨ। ਬਾਕੀ ਜਿੰਨੀ ਵੀ ਜਾਣਕਾਰੀ ਦੁਪਹਿਰ ਦੀ ਹੋਵੇਗੀ, ਤੁਹਾਨੂੰ ਡੇਢ ਤੋਂ ਦੋ ਵਜੇ ਦੀ ਜਾਣਕਾਰੀ ਤਾਂ ਸਾਂਝੀ ਕਰ ਦੇਵਾਂਗੇ ਕਿ ਦੁਪਹਿਰ ਦੇ ਸਮੇਂ ਕੀ ਹਾਲਾਤ ਹੋਣਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।